ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਠੰਡ ਦਾ ਮੌਸਮ ਸੀ। ਮੈਂ ਆਪਣੇ ਦੋਸਤਾਂ ਨਾਲ ਬੈਠ ਕੇ ਉਹ ਸਾਰੀਆਂ ਵੀਡੀਓ ਦੇਖਦਾ ਸੀ ਤੇ ਮੇਰੇ ਮਨ ਵਿੱਚ ਵੀ ਜਜ਼ਬਾਤ ਆਉਣ ਲੱਗ ਪਏ। ਮੈਂ ਸੋਚਦਾ ਸੀ ਕਿ ਘਰ ਜਾ ਕੇ ਆਪਣੀ ਘਰਵਾਲੀ ਨਾਲ ਇੱਦਾਂ ਹੀ ਪਿਆਰ ਕਰੂੰਗਾ। ਫਿਰ ਇੱਕ ਦਿਨ ਇਹ ਸੋਚ ਕੇ ਮੇਰਾ ਮਨ ਉਦਾਸ ਹੋਣ ਲੱਗ ਜਾਂਦਾ ਕਿ ਮੇਰੀ ਘਰਵਾਲੀ ਤਾਂ ਬਿਲਕੁਲ ਵੀ ਮੈਨੂੰ ਸਮਾਂ ਨਹੀਂ ਦਿੰਦੀ, ਉਹਨੂੰ ਮੇਰੇ ਜਜ਼ਬਾਤਾਂ ਦੀ ਬਿਲਕੁਲ ਵੀ ਕਦਰ ਨਹੀਂ ਸੀ। ਮੈਂ ਦੇਖਣ ਨੂੰ ਬਹੁਤ ਜ਼ਿਆਦਾ ਸੋਹਣਾ ਸੀ। ਮੈਂ ਕਈ ਵਾਰ ਆਪਣੇ ਆਪ ਨੂੰ ਗਲਤ ਰਸਤੇ 'ਤੇ ਜਾਣ ਤੋਂ ਵੀ ਰੋਕਿਆ ਸੀ, ਪਰ ਮੈਂ ਜਵਾਨ ਸੀ, ਆਖਰ ਮੈਂ ਕਦੋਂ ਤੱਕ ਆਪਣੇ ਜਜ਼ਬਾਤਾਂ ਨੂੰ ਰੋਕ ਕੇ ਰੱਖਦਾ। ਇੱਕ ਰਾਤ ਮੈਂ ਆਪਣੀ ਘਰਵਾਲੀ ਦੀ ਗੈਰ ਮੌਜੂਦਗੀ ਵਿੱਚ ਆਪਣੇ ਆਫਿਸ ਦੀ ਸੈਕਟਰੀ ਨੂੰ ਘਰ ਬੁਲਾਇਆ ਤੇ ਉਹ ਮੈਨੂੰ ਇੱਦਾਂ ਦੇ ਕਾਰਨਾਮੇ ਦਿਖਾਉਣ ਲੱਗੀ, ਮੇਰਾ ਆਪਣੇ ਆਪ 'ਤੇ ਕਾਬੂ ਹੋਣਾ ਮੁਸ਼ਕਲ ਹੋ ਗਿਆ। ਉਹਨੇ ਤਾਂ ਪਹਿਲੀ ਰਾਤ ਨੂੰ ਹੀ ਮੈਨੂੰ ਇੰਨੀ ਖੁਸ਼ੀ ਦਿੱਤੀ ਸੀ, ਜਿਹਨੂੰ ਪਾਉਣ ਦੇ ਲਈ ਮੈਂ ਹਮੇਸ਼ਾ ਤੜਫ ਰਿਹਾ ਸੀ। ਮੈਨੂੰ ਉਮੀਦ ਨਹੀਂ ਸੀ ਕਿ ਉਸ ਪਤਲੀ ਜਿਹੀ ਕੁੜੀ ਵਿੱਚ ਇੰਨੀ ਤਾਕਤ ਹੋਊਗੀ ਕਿ ਸਾਰੀ ਰਾਤ ਬਿਲਕੁਲ ਹੀ ਥੱਕੀ ਨਹੀਂ, ਬਲਕਿ ਬੜੇ ਜੋਸ਼ ਦੇ ਨਾਲ ਉਹ ਸਭ ਕੁਝ ਕਰ ਰਹੀ ਸੀ। ਮੈਂ ਤਾਂ ਉਹਦੀ ਤਾਕਤ ਦੇਖ ਕੇ ਹੈਰਾਨ ਰਹਿ ਗਿਆ। ਮੈਂ ਉਹਦੇ ਅੱਗੇ ਲਾਚਾਰ ਜਿਹਾ ਹੋ ਗਿਆ। ਕਦੀ ਵੀ ਸੋਚਿਆ ਨਹੀਂ ਸੀ ਕਿ ਮੈਂ ਇੱਕ ਜਵਾਨ ਕੁੜੀ ਦੇ ਅੱਗੇ ਇੰਨਾ ਬੇਵੱਸ ਹੋ ਜਾਊਂਗਾ। ਇਹ ਕਰਦੇ ਕਰਦੇ ਮੈਂ ਥੱਕ ਗਿਆ, ਪਰ ਉਹ ਉਹ ਇੱਕ ਕੁੜੀ ਹੋ ਕੇ ਵੀ ਪਿੱਛੇ ਨਹੀਂ ਹੋ ਰਹੀ ਸੀ। ਇੱਦਾਂ ਲੱਗਦਾ ਸੀ ਕਿ ਇਹਦੇ ਅੰਦਰ ਕਈ ਜਨਮਾਂ ਦੀ ਪਿਆਸ ਆ, ਜਿਹਨੂੰ ਬੁਝਾਉਣ ਦੇ ਲਈ ਅੱਜ ਉਹ ਆਪਣੀ ਜੋਸ਼ ਹੋਸ਼ ਵਿੱਚ ਨਹੀਂ ਸੀ। ਅਸੀਂ ਦੋਨਾਂ ਨੇ ਇਹ ਸ਼ਰਤ ਲਾ ਲਈ ਕਿ ਇਹ ਕੌਣ ਜ਼ਿਆਦਾ ਦੇਰ ਤੱਕ ਬਰਦਾਸ਼ਤ ਕਰ ਲਊਗਾ। ਮੈਂ ਜਿੰਨੇ ਵੀ ਪੈਕਟ ਲੈ ਕੇ ਆਇਆ ਸੀ, ਉਹ ਸਾਰੇ ਖਤਮ ਹੋ ਗਏ ਸੀ, ਪਰ ਉਸ ਉਹ ਕੁੜੀ ਪਿੱਛੇ ਨਹੀਂ ਹੋ ਰਹੀ ਸੀ। ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਅੱਜ ਮੈਂ ਇਸ ਕੁੜੀ ਦਾ ਸ਼ਿਕਾਰ ਬਣ ਜਾਊਂਗਾ, ਪਰ ਇਹਦੀ ਸ਼ੁਰੂਆਤ ਮੈਂ ਹੀ ਕੀਤੀ ਸੀ, ਇਸ ਲਈ ਮੈਂ ਇਸ ਕੰਮ ਦੇ ਲਈ ਕਿਸੇ ਨੂੰ ਵੀ ਅੰਜਾਮ ਦੇ ਸਕਦਾ ਸੀ। ਜੋ ਕੁਝ ਮੇਰੇ ਨਾਲ ਹੋਇਆ ਸੀ, ਉਹ ਸਭ ਕੁਝ ਮੇਰੀ ਘਰਵਾਲੀ ਦਾ ਕਰਕੇ ਹੀ ਹੋਇਆ ਸੀ ਕਿ ਮੇਰੀ ਘਰਵਾਲੀ ਮੈਨੂੰ ਸਮਾਂ ਨਹੀਂ ਦਿੰਦੀ ਸੀ। ਜੇ ਮੇਰੀ ਘਰਵਾਲੀ ਹਰ ਵੇਲੇ ਮੇਰੇ ਜਜ਼ਬਾਤਾਂ ਨੂੰ ਸਮਝਦੀ ਤੇ ਸ਼ਾਇਦ ਅੱਜ ਇਹ ਗਲਤੀ ਮੈਂ ਬਿਲਕੁਲ ਵੀ ਨਾ ਕਰਦਾ। ਉਸ ਕੁੜੀ ਵਿੱਚ ਦਸਾਂ ਔਰਤਾਂ ਜਿੰਨੀ ਪਾਵਰ ਸੀ। ਮੈਂ ਉਸ ਕੁੜੀ ਦੀ ਤਾਕਤ ਦੇਖ ਕੇ ਹੈਰਾਨ ਰਹਿ ਗਿਆ ਤੇ ਸੋਚਣ ਲੱਗ ਲੱਗਾ ਕਿ ਕਾਸ਼ ਇਹ ਕੁੜੀ ਮੈਨੂੰ ਪਹਿਲਾਂ ਮਿਲੀ ਹੁੰਦੀ ਤਾਂ ਮੈਂ ਆਪਣੀ ਘਰਵਾਲੀ ਨਾਲ ਵਿਆਹ ਨਹੀਂ ਕਰਵਾਉਣਾ ਸੀ। ਸਾਰੀ ਰਾਤ ਉਹ ਉੱਪਰ ਥੱਲੇ ਹੁੰਦੀ ਜਾ ਰਹੀ ਤਾਂ ਮੈਂ ਉਹਦੇ ਅੱਗੇ ਕੁਝ ਵੀ ਨਹੀਂ ਸੀ। ਪਤਲੀ ਜਿਹੀ ਕੁੜੀ ਨੇ ਅੱਗੇ ਮੇਰਾ ਜਿਸਮ ਕਮਜ਼ੋਰ ਹੋ ਚੁੱਕਿਆ ਸੀ। ਇੰਨੀ ਠੰਡ ਵਿੱਚ ਮੇਰੇ ਪਸੀਨਾ ਆ ਰਿਹਾ ਸੀ। ਮੈਂ ਉਸ ਕੁੜੀ ਨੂੰ ਵੀ ਕਹਿਣ ਲੱਗਾ ਕਿ ਥੋੜ੍ਹੀ ਦੇਰ ਰੁਕ ਜਾਓ, ਪਰ ਉਹ ਕੁੜੀ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਕਹਿਣ ਲੱਗੀ ਕਿ ਹੁਣ ਮੈਂ ਸਾਰੀ ਰਾਤ ਗਰਮੀ ਹੀ ਕੱਢੂੰਗੀ, ਜੋ ਕਦੀ ਤੁਹਾਡੀ ਘਰਵਾਲੀ ਨੇ ਅੱਜ ਤੱਕ ਤੁਹਾਡੀ ਨਹੀਂ ਕੱਢੀ। ਜੋ ਕੁਝ ਉਸ ਕੁੜੀ ਨੇ ਮੇਰੇ ਨਾਲ ਕੀਤਾ ਸੀ, ਉਹ ਸੁਣ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ।
ਮੈਨੂੰ ਹਮੇਸ਼ਾ ਤੋਂ ਹੀ ਕੁੜੀਆਂ ਵਿੱਚ ਬਹੁਤ ਜ਼ਿਆਦਾ ਇੰਟਰਸਟ ਰਹਿੰਦਾ ਸੀ। ਇਸੇ ਕਰਕੇ ਮੈਂ ਆਪਣੀ ਸਿਹਤ ਨੂੰ ਬਹੁਤ ਫਿੱਟ ਰੱਖਦਾ ਸੀ। ਮੇਰੇ ਸਰੀਰ ਵਿੱਚ ਉਹ ਸਭ ਕੁਝ ਕਰਨ ਦੀ ਬਹੁਤ ਤਾਕਤ ਹੁੰਦੀ ਸੀ। ਮੈਂ ਹਮੇਸ਼ਾ ਆਪਣੀ ਸਿਹਤ ਵੱਲ ਜ਼ਿਆਦਾ ਧਿਆਨ ਦਿੰਦਾ ਸੀ। ਜੇ ਮੈਂ ਕਿਸੇ ਪਾਰਟੀ ਵਿੱਚ ਜਾਂਦਾ ਤਾਂ ਬਸ ਜੂਸ ਵਗੈਰਾ ਹੀ ਲੈਂਦਾ ਸੀ। ਆਪਣੀ ਸਿਹਤ ਦੀ ਬਹੁਤ ਫਿਕਰ ਕਰਦਾ ਸੀ। ਇਸੇ ਕਰਕੇ ਤਾਂ ਕੁੜੀਆਂ ਨੂੰ ਮੈਂ ਆਪਣੀਆਂ ਉਂਗਲੀਆਂ 'ਤੇ ਨਚਾਉਂਦਾ ਸੀ। ਜੋ ਵੀ ਮੈਨੂੰ ਦੇਖਦੀਆਂ ਸੀ, ਮੇਰੀਆਂ ਦੀਵਾਨੀਆਂ ਹੋ ਜਾਂਦੀਆਂ ਸੀ। ਮੈਂ ਬਹੁਤ ਹੀ ਅਮੀਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਮੇਰਾ ਨਾਮ ਅਭਿਸ਼ੇਕ ਤੇ ਮੇਰੀ ਉਮਰ ਤੇਈ ਕੁ ਸਾਲ ਦੀ ਸੀ। ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਮੇਰਾ ਕੁੜੀਆਂ ਨੂੰ ਵੀ ਬਹੁਤ ਜ਼ਿਆਦਾ ਇੰਟਰਸਟ ਵੱਧ ਗਿਆ ਸੀ। ਮੈਂ ਹਮੇਸ਼ਾ ਆਪਣੇ ਚਿਹਰੇ ਦਾ ਵੀ ਬੜਾ ਧਿਆਨ ਰੱਖਦਾ ਸੀ, ਕਿਉਂਕਿ ਖੂਬਸੂਰਤੀ ਤੇ ਮੇਰੀ ਚੰਗੀ ਸਿਹਤ ਦੇਖ ਕੇ ਕੁੜੀਆਂ ਮੇਰੇ 'ਤੇ ਮਰ ਜਾਂਦੀਆਂ ਸੀ। ਪੈਸੇ ਤਾਂ ਮੇਰੇ ਖਾਨਦਾਨੀ ਹੀ ਸੀ। ਮੈਂ ਕੁੜੀਆਂ ਨੂੰ ਘੁਮਾਉਂਦਾ ਤੇ ਫਿਰ ਉਹਨਾਂ 'ਤੇ ਪੈਸੇ ਵਾਰਦਾ ਸੀ। ਮੈਂ ਆਪਣੀਆਂ ਇੱਛਾ ਬਹੁਤ ਪੂਰੀਆਂ ਕਰਦਾ ਸੀ। ਕੁੜੀਆਂ ਵੀ ਮੇਰੀ ਹਾਂ ਵਿੱਚ ਹਾਂ ਮਿਲਾਉਂਦੀਆਂ ਸੀ। ਇਹ ਨਹੀਂ ਸੀ ਕਿ ਮੈਂ ਉਹਨਾਂ ਦੇ ਨਾਲ ਜ਼ਬਰਦਸਤੀ ਕਰਦਾ ਸੀ। ਉਹ ਖੁਸ਼ੀ-ਖੁਸ਼ੀ ਆਪਣੀ ਲੋੜ ਨੂੰ ਪੂਰਾ ਕਰਦੀਆਂ ਸੀ। ਉਹਨਾਂ ਨੂੰ ਚੰਗੇ ਪੈਸੇ ਮਿਲ ਜਾਂਦੇ ਸੀ। ਹੱਸਦੇ ਖੇਡਦੇ ਮੈਂ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਮੈਨੂੰ ਆਪਣੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ ਸੀ। ਮੈਂ ਹਮੇਸ਼ਾ ਸੋਹਣੀਆਂ ਕੁੜੀਆਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਸੀ। ਮੈਨੂੰ ਆਪਣੀ ਜ਼ਿੰਦਗੀ ਬੜੀ ਹਸੀਨ ਲੱਗਦੀ ਸੀ। ਦਿਨ ਵਿੱਚ ਕੁੜੀਆਂ ਨੂੰ ਸ਼ਾਪਿੰਗ ਕਰਵਾਉਂਦਾ ਸੀ, ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਦਾ ਸੀ। ਸਾਰੀ ਰਾਤ ਆਪਣੀ ਆਪਣੀ ਲੋੜ ਉਹਨਾਂ ਕੋਲੋਂ ਪੂਰੀ ਕਰਵਾਉਂਦਾ ਸੀ। ਮੈਂ ਸਰੀਰ ਤੋਂ ਕਾਫੀ ਫਿੱਟ ਸੀ, ਜਿਹਦੇ ਕਰਕੇ ਹਰ ਕੁੜੀ ਮੇਰੀ ਤਾਕਤ ਦੇ ਅੱਗੇ ਹਾਰ ਜਾਂਦੀ ਸੀ। ਇਸੇ ਕਰਕੇ ਮੈਂ ਦਿਨੋਂ ਦਿਨ ਕੁੜੀਆਂ ਚੇਂਜ ਕਰਦਾ ਰਹਿੰਦਾ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਮਜ਼ੇ ਲਏ ਸੀ। ਮੇਰੇ ਦੋਸਤ ਅਕਸਰ ਮੈਨੂੰ ਕਹਿੰਦੇ ਸੀ ਕਿ ਅਸਲੀ ਜ਼ਿੰਦਗੀ ਦੇ ਮਜ਼ੇ ਤਾਂ ਤੂੰ ਲੈਨਾ, ਸਾਡੇ ਤਾਂ ਵਿਆਹ ਹੋ ਗਏ ਆ, ਪਰ ਸਾਡੀਆਂ ਘਰ ਵਾਲੀਆਂ ਤਾਂ ਜ਼ਿਆਦਾਤਰ ਰਸੋਈ ਵਿੱਚ ਹੀ ਬਿਜ਼ੀ ਰਹਿੰਦੀਆਂ। ਇਹਨਾਂ ਸਾਰੀਆਂ ਗੱਲਾਂ ਸੁਣ ਕੇ ਮੈਂ ਆਪਣੇ ਦੋਸਤਾਂ ਨੂੰ ਇਹੀ ਕਹਿੰਦਾ ਕਿ ਇਸੇ ਕਰਕੇ ਹੀ ਮੈਂ ਵਿਆਹ ਨਹੀਂ ਕਰਵਾਇਆ ਤੇ ਮੈਂ ਜ਼ਿਆਦਾਤਰ ਇੱਦਾਂ ਹੀ ਜ਼ਿੰਦਗੀ ਨੂੰ ਬਤੀਤ ਕਰੂੰਗਾ। ਪਰ ਸ਼ਾਇਦ ਮੇਰੀ ਜ਼ਿੰਦਗੀ ਵਿੱਚ ਇੱਦਾਂ ਦਾ ਬਿਲਕੁਲ ਵੀ ਨਹੀਂ ਲਿਖਿਆ ਸੀ। ਮੇਰੇ ਪਾਪਾ ਦਾ ਇੱਕ ਕਾਰੋਬਾਰੀ ਬਿਜ਼ਨਸ ਸੀ। ਜਦੋਂ ਮੈਂ ਤੇਈ ਕੁ ਸਾਲਾਂ ਦਾ ਹੋਇਆ ਤਾਂ ਮੇਰੀ ਮੰਮੀ ਪਾਪਾ ਨੇ ਇਹ ਕਿਹਾ ਕਿ ਅੱਜ ਤੂੰ ਆਫਿਸ ਚਲਾ ਜਾ, ਪਾਪਾ ਦੇ ਕੰਮ ਕਾਰ ਦੇਖਿਆ ਕਰ। ਮੈਂ ਬਹੁਤ ਮਨ੍ਹਾ ਕੀਤਾ, ਪਰ ਮਾਂ ਪਿਓ ਨੇ ਕਿਹਾ ਕਿ ਜੇ ਤੂੰ ਅੱਜ ਬਿਜ਼ਨਸ ਨਹੀਂ ਸੰਭਾਲਿਆ ਤਾਂ ਤੂੰ ਕੱਲ੍ਹ ਨੂੰ ਖਰਚਾ ਕਿੱਥੋਂ ਕਰੂੰਗਾ। ਮੈਨੂੰ ਲੱਗਿਆ ਕਿ ਮਾਮਾ ਮੰਮੀ ਪਾਪਾ ਮਜ਼ਾਕ ਕਰ ਰਹੇ ਆ। ਇਸੇ ਕਰਕੇ ਦੂਸਰੇ ਦਿਨ ਮੈਂ ਬਾਹਰ ਜਾਣ ਲੱਗ ਪਿਆ ਤਾਂ ਮੰਮੀ ਮੈਨੂੰ ਮੈਨੂੰ ਘਰ ਰੋਕ ਦਿੰਦੀ ਸੀ ਕਿ ਤੇਰੇ ਪਾਪਾ ਨੇ ਤੇਰੇ ਸਾਰੇ ਸ਼ਾਪਿੰਗ ਕਾਰਡ ਬਲੌਕ ਕਰਵਾ ਦਿੱਤੇ ਆ, ਜੇ ਤੂੰ ਆਪਣੀ ਪਾਪਾ ਦੀ ਗੱਲ ਨਾ ਸੁਣੀ ਤਾਂ ਕੱਲ੍ਹ ਨੂੰ ਤੇਰਾ ਖਰਚਾ ਵੀ ਬੰਦ ਹੋ ਜਾਊਗਾ। ਮੈਂ ਮਾਂ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮਾਂ ਮੈਨੂੰ ਕਹਿਣ ਲੱਗੀ ਕਿ ਤੂੰ ਆਪਣੇ ਪਾਪਾ ਦੀ ਗੱਲ ਮੰਨ ਲੈ, ਤੇਰੇ ਲਈ ਇਹੀ ਚੰਗਾ ਹੋਊਗਾ। ਘਰੋਂ ਬਾਹਰ ਆ ਕੇ ਤਾਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ। ਮੇਰੇ ਕੋਲ ਪੈਸੇ ਵੀ ਨਹੀਂ ਸੀ। ਕੋਈ ਵੀ ਕੁੜੀ ਮੈਨੂੰ ਸਮਾਂ ਨਹੀਂ ਦਿੰਦੀ ਸੀ, ਕਿਉਂਕਿ ਪੈਸਿਆਂ ਦੇ ਬਹਾਨੇ ਉਹਨਾਂ ਨੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ ਸੀ। ਇਹੀ ਸਭ ਕੁਝ ਸੋਚਣ ਤੋਂ ਬਾਅਦ ਮੈਂ ਵਾਪਿਸ ਆ ਗਿਆ। ਮੈਂ ਮਾਂ ਨੂੰ ਕਿਹਾ ਕਿ ਕੱਲ੍ਹ ਨੂੰ ਮੈਂ ਆਫਿਸ ਜਾਊਂਗਾ, ਮੈਂ ਦਿਨ ਰਾਤ ਕਰਕੇ ਆਫਿਸ ਦਾ ਸਾਰਾ ਕੰਮ ਸੰਭਾਲ ਲਊਂਗਾ। ਜੋ ਵੀ ਮੇਰੇ ਐਸ਼ ਆਰਾਮ ਸੀ ਸਾਰੇ ਘੱਟ ਚੁੱਕੇ ਸੀ, ਕਿਉਂਕਿ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਵਕਤ ਆਫਿਸ ਵਿੱਚ ਰਹਿਣਾ ਪੈਂਦਾ ਸੀ। ਹੌਲੀ ਹੌਲੀ ਮੇਰੇ ਮਾਂ ਪਿਓ ਮੇਰੇ ਲਈ ਕੁੜੀ ਲੱਭਣ ਲੱਗ ਗਏ ਸੀ ਤੇ ਉਹਨਾਂ ਨੇ ਮੇਰੇ ਲਈ ਇੱਕ ਰਿਸ਼ਤਾ ਪੱਕਾ ਕਰ ਦਿੱਤਾ ਸੀ। ਪਰ ਇਸ ਵਾਰ ਮੈਂ ਆਪਣੇ ਮਾਂ ਪਿਓ ਨੂੰ ਕਿਹਾ ਕਿ ਮੈਂ ਇਸ ਵਾਰ ਇਸ ਕੁੜੀ ਨਾਲ ਵਿਆਹ ਬਿਲਕੁਲ ਵੀ ਨਹੀਂ ਕਰਾਊਂਗਾ, ਕਿਉਂਕਿ ਉਹ ਕੁੜੀ ਤਾਂ ਪਿੰਡ ਦੀ ਭੋਲੀ ਭਾਲੀ ਜਿਹੀ ਆ। ਦੇਖਣ ਨੂੰ ਤਾਂ ਉਹ ਬਹੁਤ ਸੋਹਣੀ ਸੀ, ਪਰ ਇੰਨੀ ਪੜ੍ਹੀ ਲਿਖੀ ਵੀ ਨਹੀਂ ਸੀ। ਮੰਮੀ ਕਹਿਣ ਲੱਗੀ ਕਿ ਇਹ ਤੇਰੇ ਨਾਨੇ ਦੇ ਦੋਸਤ ਦੀ ਪੋਤੀ ਆ, ਹੁਣ ਤੇਰੇ ਨਾਨਾ ਚਾਹੁੰਦੇ ਆ ਕਿ ਤੇਰਾ ਵਿਆਹ ਇਸ ਕੁੜੀ ਨਾਲ ਹੀ ਹੋ ਜਾਵੇ। ਜੇ ਤੂੰ ਉਹਨਾਂ ਦੀ ਗੱਲ ਨੂੰ ਮਨਾ ਕਰ ਕੀਤਾ ਤਾਂ ਆਫਿਸ ਦੀ ਸਾਰੀ ਪ੍ਰਾਪਰਟੀ ਤੇਰੇ ਨਾਮ ਨਹੀਂ ਹੋਊਗੀ, ਫਿਰ ਤੂੰ ਹਮੇਸ਼ਾ ਲਈ ਸਾਰੀ ਉਮਰ ਇੱਦਾਂ ਹੀ ਰਹੀਂ। ਪਾਪਾ ਦੀਆਂ ਇੰਨੀਆਂ ਸਾਰੀਆਂ ਧਮਕੀਆਂ ਸੁਣ ਕੇ ਮੈਂ ਹੈਰਾਨ ਹੋ ਗਿਆ ਸੀ। ਹੁਣ ਮੇਰੇ ਕੋਲ ਕੋਈ ਵੀ ਰਾਸਤਾ ਨਹੀਂ ਸੀ, ਕਿਉਂਕਿ ਮੈਂ ਆਪਣੇ ਮਾਂ ਪਿਓ ਦੀ ਇਕਲੌਤੀ ਔਲਾਦ ਸੀ। ਇਸੇ ਕਰਕੇ ਮੈਂ ਹਾਰ ਕੇ ਵਿਆਹ ਕਰਵਾ ਲਿਆ ਤੇ ਇੱਕ ਹਫ਼ਤੇ ਬਾਅਦ ਹੀ ਬੜੀ ਧੂਮ-ਧਾਮ ਨਾਲ ਉਸ ਕੁੜੀ ਨਾਲ ਮੇਰਾ ਵਿਆਹ ਹੋ ਗਿਆ। ਉਸ ਕੁੜੀ ਦਾ ਨਾਮ ਅਨੀਤਾ ਸੀ। ਸੁਹਾਗ ਰਾਤ ਨੂੰ ਜਦੋਂ ਮੈਂ ਕਮਰੇ ਵਿੱਚ ਗਿਆ ਤਾਂ ਉਹ ਕੁੜੀ ਬੜੀ ਬੇਚੈਨ ਲੱਗ ਰਹੀ ਸੀ। ਉਸ ਕੁੜੀ ਦੀ ਖੂਬਸੂਰਤੀ ਦੇਖ ਕੇ ਮੈਂ ਉਹਦੇ 'ਤੇ ਮਰ ਗਿਆ ਸੀ। ਇਸੇ ਕਰਕੇ ਮੈਂ ਫਟਾਫਟ ਲਾਈਟ ਬੰਦ ਕੀਤੀ ਤੇ ਆਪਣੀ ਤਾਕਤ ਦਿਖਾਉਣੀ ਸ਼ੁਰੂ ਕਰ ਦਿੱਤੀ। ਉਹ ਕੁੜੀ ਮੇਰੇ ਅੱਗੇ ਬੇਵੱਸ ਹੋ ਗਈ। ਮੇਰੇ ਪੂਰੇ ਅੱਧੇ ਘੰਟੇ ਤੱਕ ਮੈਂ ਉਹਦੇ ਨਾਲ ਪਿਆਰ ਕੀਤਾ, ਪਰ ਮੇਰੇ ਅੰਦਰ ਦੀ ਹਜੇ ਵੀ ਬਹੁਤ ਚਾਹਤ ਸੀ। ਮੈਂ ਚਾਹੁੰਦਾ ਸੀ ਕਿ ਪੂਰੇ ਦੋ ਘੰਟਿਆਂ ਤੱਕ ਆਪਣੀ ਇੱਛਾ ਪੂਰੀ ਕਰਾਂ। ਇਸ ਤਰ੍ਹਾਂ ਸੁਹਾਗ ਰਾਤ ਗੁਜ਼ਰ ਗਈ ਤੇ ਦੂਸਰੇ ਦਿਨ ਜਦੋਂ ਮੈਂ ਉੱਠਿਆ ਤਾਂ ਉਹ ਮੇਰੇ ਕੋਲ ਬਿਲਕੁਲ ਵੀ ਨਹੀਂ ਸੀ। ਮੇਰਾ ਮਨ ਕਰਦਾ ਸੀ ਕਿ ਫਿਰ ਮੈਂ ਦੇਖਿਆ ਕਿ ਮਾਂ ਕਮਰੇ ਵਿੱਚ ਆਈ ਤੇ ਮੈਨੂੰ ਕਹਿਣ ਲੱਗੀ ਕਿ ਅਭਿਸ਼ੇਕ, ਜਲਦੀ ਉੱਠ ਜਾ, ਅਨੀਤਾ ਰਸੋਈ ਵਿੱਚ ਸਾਰਿਆਂ ਲਈ ਰੋਟੀ ਬਣਾ ਰਹੀ ਹੈ। ਮਾਂ ਦੇ ਜਾਣ ਤੋਂ ਬਾਅਦ ਮੈਂ ਸੋਚਣ ਲੱਗ ਪਿਆ ਕਿ ਇੱਥੇ ਮੇਰੀ ਲੋੜ ਪੂਰੀ ਨਹੀਂ ਹੋਈ, ਉਹ ਰਸੋਈ ਵਿੱਚ ਜਾ ਕੇ ਰੋਟੀ ਬਣਾਉਣ ਲੱਗ ਪਈ ਆ। ਮੈਂ ਸੋਚਿਆ ਕਿ ਚਲੋ ਰੋਟੀ ਬਣਾਉਣ ਤੋਂ ਬਾਅਦ ਮੈਂ ਉਹਦੇ ਨਾਲ ਪਿਆਰ ਕਰੂੰਗਾ। ਇਸੇ ਕਰਕੇ ਮੈਂ ਫਟਾਫਟ ਜਾ ਕੇ ਫਰੈਸ਼ ਹੋ ਗਿਆ ਤੇ ਰੋਟੀ ਟੇਬਲ 'ਤੇ ਲੱਗ ਗਈ ਸੀ। ਰੋਟੀ ਖਾਣ ਲਈ ਬੈਠਦੇ ਹੀ ਮੈਂ ਅਨੀਤਾ ਵੱਲ ਦੇਖਿਆ ਤੇ ਉਹਨੇ ਸਭ ਕੁਝ ਬਹੁਤ ਸਵਾਦ ਬਣਾਇਆ ਹੋਇਆ ਸੀ। ਉਹਨਾਂ ਸਾਰਿਆਂ ਨੂੰ ਦੇਖ ਕੇ ਮੰਮੀ ਪਾਪਾ ਨੇ ਅਨੀਤਾ ਦੀ ਬਹੁਤ ਤਾਰੀਫ ਕੀਤੀ। ਮੈਂ ਬਹਾਨਾ ਬਣਾ ਕੇ ਅਨੀਤਾ ਨੂੰ ਆਪਣੇ ਕਮਰੇ ਵਿੱਚ ਜਾਣ ਲਈ ਕਿਹਾ, ਪਰ ਉਦੋਂ ਹੀ ਮਾਂ ਮੈਨੂੰ ਕਹਿਣ ਲੱਗੀ ਕਿ ਅੱਜ ਇਹਦੀ ਮੂੰਹ ਦਿਖਾਈ ਦੀ ਰਸਮ ਆ, ਉਸ ਤੋਂ ਬਾਅਦ ਘਰ ਵਿੱਚ ਕੁਝ ਰਸਮਾਂ ਹੋਣਗੀਆਂ ਤੇ ਅਨੀਤਾ ਜਲਦੀ ਹੀ ਫ੍ਰੀ ਹੋ ਜਾਊਗੀ। ਮਾਂ ਦੀ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ, ਪਰ ਮੈਂ ਆਪਣੇ ਗੁੱਸੇ 'ਤੇ ਕਾਬੂ ਕੀਤਾ, ਚੁੱਪ ਕਰਕੇ ਕਮਰੇ ਵਿੱਚ ਚਲਾ ਗਿਆ। ਮੈਂ ਸਾਰੀਆਂ ਵੀਡੀਓ ਆਪਣੇ ਕਮਰੇ ਵਿੱਚ ਬੈਠ ਕੇ ਦੇਖ ਰਿਹਾ ਸੀ ਤੇ ਮਨ ਵਿੱਚ ਸੋਚਣ ਲੱਗ ਪਿਆ ਕਿ ਜਦੋਂ ਅਨੀਤਾ ਆਊਗੀ ਤੇ ਮੈਂ ਉਹਦੇ ਨਾਲ ਪਿਆਰ ਬਹੁਤ ਕਰੂੰਗਾ। ਪਰ ਪੂਰੇ ਪੰਜ ਘੰਟਿਆਂ ਤੱਕ ਨਹੀਂ ਤੇ ਇੰਤਜ਼ਾਰ ਕਰਦੇ ਕਰਦੇ ਮੈਂ ਕਦੋਂ ਸੌਂ ਗਿਆ, ਮੈਨੂੰ ਕੁਝ ਹੀ ਪਤਾ ਨਹੀਂ ਲੱਗਿਆ। ਜਦੋਂ ਮੈਂ ਉੱਠ ਕੇ ਦੇਖਿਆ ਤਾਂ ਸ਼ਾਮ ਦੇ ਛੇ ਵੱਜ ਗਏ ਸੀ। ਜਦੋਂ ਮੈਂ ਦੇਖਿਆ ਤਾਂ ਮੇਰੇ ਲਾਗੇ ਹੀ ਅਨੀਤਾ ਸੁੱਤੀ ਹੋਈ ਸੀ। ਅਨੀਤਾ ਨੂੰ ਦੇਖ ਕੇ ਮੈਂ ਖੁਸ਼ ਹੋ ਗਿਆ ਤੇ ਜਿੱਦਾਂ ਹੀ ਮੈਂ ਉਹਦੇ ਵੱਲ ਨੂੰ ਹੋਇਆ, ਉਹਨੇ ਮੇਰਾ ਹੱਥ ਛੁਡਾ ਦਿੱਤਾ ਤੇ ਕਹਿਣ ਲੱਗੀ, ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ, ਮੈਨੂੰ ਥੋੜ੍ਹਾ ਆਰਾਮ ਕਰ ਲੈਣ ਦਿਓ। ਇਹ ਸੁਣਦੇ ਹੀ ਮੈਂ ਪਿੱਛੇ ਹੋ ਗਿਆ ਤੇ ਉਹਨੇ ਦੁਬਾਰਾ ਜਾਗਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਸੋਚਿਆ ਕਿ ਕੋਈ ਗੱਲ ਨਹੀਂ, ਮੈਂ ਰਾਤ ਨੂੰ ਆਪਣੀ ਇੱਛਾ ਸਾਰੀ ਪੂਰੀ ਕਰ ਲਊਂਗਾ। ਪਰ ਇੱਦਾਂ ਹੀ ਦਿਨ ਰਾਤ ਲੰਘਣ ਲੱਗ ਪਏ। ਮੈਂ ਜਦੋਂ ਵੀ ਇਹ ਅਨੀਤਾ ਦੇ ਕੋਲ ਜਾਂਦਾ ਤਾਂ ਉਹ ਮੇਰੇ ਤੋਂ ਦੂਰ ਹੋਣ ਲੱਗ ਜਾਂਦੀ। ਸਾਡੇ ਵਿੱਚ ਇੱਕ ਹਫ਼ਤੇ ਵਿੱਚ ਇੱਕ ਵਾਰ ਹੀ ਉਹ ਸਭ ਕੁਝ ਹੁੰਦਾ ਸੀ, ਪਰ ਮੇਰੇ ਅੰਦਰ ਦੀ ਚਾਹਤ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਮੇਰਾ ਬਹੁਤ ਦਿਲ ਕਰਦਾ ਸੀ, ਪਰ ਮੇਰੀ ਘਰਵਾਲੀ ਨੂੰ ਮੇਰੀ ਬਿਲਕੁਲ ਵੀ ਫਿਕਰ ਨਹੀਂ ਸੀ। ਉਹ ਤਾਂ ਸਵੇਰ ਨੂੰ ਉੱਠ ਕੇ ਘਰ ਦੇ ਕੰਮਾਂ ਵਿੱਚ ਲੱਗ ਜਾਂਦੀ ਸੀ ਜਾਂ ਫਿਰ ਮੰਮੀ ਪਾਪਾ ਦੀ ਸੇਵਾ ਕਰਦੀ ਰਹਿੰਦੀ ਸੀ। ਉਹਨੂੰ ਮੇਰੀ ਬਿਲਕੁਲ ਵੀ ਪਰਵਾਹ ਨਹੀਂ ਸੀ। ਮੇਰੇ ਅੰਦਰ ਦੀ ਤਾਕਤ ਇੰਨੀ ਸੀ ਕਿ ਮੈਂ ਆਪਣੇ ਜਜ਼ਬਾਤਾਂ 'ਤੇ ਕਾਬੂ ਨਹੀਂ ਪਾ ਸਕਦਾ ਸੀ। ਮੈਂ ਕਈ ਵਾਰ ਰਾਤ ਨੂੰ ਲੰਮੇ ਪਈ ਹੋਈ ਅਨੀਤਾ ਨੂੰ ਪਿਆਰ ਕਰਨਾ ਚਾਹੁੰਦਾ ਸੀ, ਪਰ ਉਹ ਮੇਰੇ ਤੋਂ ਦੂਰ ਹੋ ਜਾਂਦੀ ਸੀ। ਕਹਿਣ ਲੱਗ ਜਾਂਦੀ ਕਿ ਮੈਂ ਸਾਰਾ ਦਿਨ ਕੰਮ ਕਰਕੇ ਬਹੁਤ ਜ਼ਿਆਦਾ ਥੱਕ ਜਾਂਦੀ ਹਾਂ ਤੇ ਹੁਣ ਮੇਰਾ ਬਿਲਕੁਲ ਵੀ ਮੂਡ ਨਹੀਂ। ਇਹਨਾਂ ਸਾਰੀਆਂ ਗੱਲਾਂ ਨੂੰ ਸੁਣ ਕੇ ਮੈਨੂੰ ਬਹੁਤ ਗੁੱਸਾ ਆ ਜਾਂਦਾ ਸੀ ਕਿ ਮੈਂ ਵਿਆਹ ਕਿਉਂ ਕਰਵਾਇਆ, ਮੈਨੂੰ ਇਸ ਘਰ ਨੂੰ ਛੱਡ ਕੇ ਚਲਾ ਜਾਣਾ ਚਾਹੀਦਾ। ਪਰ ਮੈਂ ਆਪਣੇ ਮਾਂ-ਪਿਓ ਦਾ ਕਰਕੇ ਮਜਬੂਰ ਸੀ, ਕਿਉਂਕਿ ਮੇਰੇ ਮਾਂ-ਪਿਓ ਨੇ ਮੈਨੂੰ ਧਮਕੀ ਦਿੱਤੀ ਸੀ ਕਿ ਜੇ ਮੈਂ ਉਹਨਾਂ ਦੀ ਗੱਲ ਨਾ ਮੰਨੀ ਤਾਂ ਉਹ ਸਾਰੀ ਪ੍ਰਾਪਰਟੀ ਚੈਰਿਟੀ ਨੂੰ ਦੇ ਦੇਣਗੇ। ਇਸੇ ਕਰਕੇ ਮੈਂ ਵਿਆਹ ਲਈ ਹਾਂ ਕਰ ਦਿੱਤੀ ਸੀ, ਪਰ ਅੰਦਰ ਹੀ ਅੰਦਰ ਮੈਂ ਪਛਤਾ ਰਿਹਾ ਸੀ। ਮੈਨੂੰ ਆਪਣੇ ਦੋਸਤਾਂ ਦੀਆਂ ਗੱਲਾਂ ਯਾਦ ਆਉਣ ਲੱਗ ਪਈਆਂ ਕਿ ਵਿਆਹ ਤੋਂ ਬਾਅਦ ਘਰ ਵਾਲੀਆਂ ਉਹਨਾਂ ਨੂੰ ਵਕਤ ਕਿਉਂ ਨਹੀਂ ਦਿੰਦੀਆਂ। ਮੈਨੂੰ ਮੇਰੇ ਹਾਲਾਤ ਦੋਸਤਾਂ ਵਰਗੇ ਲੱਗ ਰਹੇ ਸੀ। ਮੈਂ ਹਮੇਸ਼ਾ ਹੀ ਆਫਿਸ ਜ਼ਿਆਦਾ ਟਾਈਮ ਲਗਾ ਦਿੰਦਾ ਸੀ। ਆਫਿਸ ਵਿੱਚ ਜ਼ਿਆਦਾ ਕੰਮ ਕਰਨ ਦਾ ਕਰਕੇ ਮੈਂ ਰਾਤ ਨੂੰ ਘਰ ਥੋੜ੍ਹਾ ਲੇਟ ਹੀ ਆਉਂਦਾ ਸੀ। ਕੰਮ ਜ਼ਿਆਦਾ ਹੋਣ ਦਾ ਕਰਕੇ ਮੈਂ ਆਫਿਸ ਵਿੱਚ ਹੀ ਇੱਕ ਅਸਿਸਟੈਂਟ ਰੱਖੀ ਹੋਈ ਸੀ। ਉਹ ਅਸਿਸਟੈਂਟ ਇੱਕ ਕੁੜੀ ਸੀ, ਦੇਖਣ ਨੂੰ ਬਹੁਤ ਜ਼ਿਆਦਾ ਗੋਰੀ ਚਿੱਟੀ ਸੀ। ਉਹਨੂੰ ਦੇਖ ਕੇ ਮੇਰੇ ਜਜ਼ਬਾਤ ਉੱਠਣ ਲੱਗ ਜਾਂਦੇ ਸੀ। ਮੈਂ ਅਕਸਰ ਹੀ ਕੰਮਕਾਰ ਦੇ ਬਹਾਨੇ ਉਹਦੇ ਕੋਲੇ ਆਉਣ ਜਾਣ ਦੀ ਕੋਸ਼ਿਸ਼ ਕਰਦਾ ਸੀ ਤੇ ਕਦੀ-ਕਦੀ ਉਹ ਵੀ ਮੇਰੇ ਕੋਲ ਆ ਜਾਂਦੀ ਸੀ ਤੇ ਮੇਰੇ ਦਿਲ ਦੀਆਂ ਧੜਕਣਾਂ ਤੇਜ਼ ਹੋ ਜਾਂਦੀਆਂ ਸੀ। ਮੈਂ ਆਪਣੀ ਘਰਵਾਲੀ ਨੂੰ ਵੀ ਭੁੱਲ ਜਾਂਦਾ ਸੀ। ਹੁਣ ਉਹ ਕੁੜੀ ਮੈਨੂੰ ਬਹੁਤ ਹੀ ਚੰਗੀ ਲੱਗਣ ਲੱਗ ਪਈ ਸੀ। ਉਹਨੂੰ ਦੇਖ ਕੇ ਤਾਂ ਮੈਨੂੰ ਪਤਾ ਨਹੀਂ ਕੀ ਹੋਣ ਲੱਗ ਜਾਂਦਾ ਸੀ। ਇੱਕ ਦਿਨ ਮੇਰੇ ਮੰਮੀ ਪਾਪਾ ਤੇ ਅਨੀਤਾ ਕਿਸੇ ਰਿਸ਼ਤੇਦਾਰੀ ਵਿੱਚ ਗਏ ਹੋਏ ਸੀ। ਘਰਦਿਆਂ ਨੇ ਮੈਨੂੰ ਕਿਹਾ ਕਿ ਨਾਲ ਚੱਲ। ਮੈਂ ਉਹਨਾਂ ਨੂੰ ਜਾਣ ਤੋਂ ਮਨ੍ਹਾ ਕਰ ਦਿੱਤਾ।
ਕਿ ਮੈਂ ਨਹੀਂ ਜਾਊਂਗਾ, ਤੁਸੀਂ ਤਿੰਨੇ ਹੀ ਚਲੇ ਜਾਓ, ਘਰ ਵਿੱਚ ਮੈਂ ਇਕੱਲਾ ਰਹਿ ਲਊਂਗਾ। ਮੇਰੀ ਘਰਵਾਲੀ ਨਹੀਂ ਸੀ ਉਸ ਦਿਨ, ਉਹਨਾਂ ਮੈਨੂੰ ਨਾਲ ਜਾਣ ਦੀ ਜਿੱਦ ਕੀਤੀ ਸੀ, ਪਰ ਮੈਂ ਉਹਨਾਂ ਦੀ ਗੱਲ ਨੂੰ ਇਗਨੋਰ ਕਰ ਦਿੱਤਾ ਸੀ। ਚੁੱਪ ਕਰਕੇ ਮੈਂ ਆਪਣੇ ਕੰਮ ਤੇ ਚਲਾ ਗਿਆ। ਕੁਝ ਦੇਰ ਬਾਅਦ ਸਾਰੇ ਘਰੋਂ ਚਲੇ ਗਏ। ਮੈਂ ਫਟਾਫਟ ਉਸ ਕੁੜੀ ਨਾਲ ਆਪਣੇ ਉਸ ਨੂੰ ਆਪਣੇ ਘਰ ਬੁਲਾ ਲਿਆ। ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਕੁੜੀ ਇੰਨੀ ਜ਼ਿਆਦਾ ਤਾਕਤਵਰ ਹੋਊਗੀ। ਇੰਨੇ ਵਕਤ ਵਿੱਚ ਜੋ ਮੇਰੀ ਘਰਵਾਲੀ ਵੀ ਮੇਰੀ ਲੋੜ ਨਹੀਂ ਪੂਰਾ ਪੂਰੀ ਕਰ ਸਕਦੀ ਸੀ, ਉਸ ਕੁੜੀ ਨੇ ਇੱਕ ਰਾਤ ਵਿੱਚ ਹੀ ਕਰ ਦਿੱਤੀ ਸੀ। ਜਦੋਂ ਕੁੜੀ ਮੇਰੇ ਕਮਰੇ ਵਿੱਚ ਆਈ ਤਾਂ ਉਹ ਇੱਕ ਹਾਫ ਡਰੈਸ ਵਿੱਚ ਆਈ ਸੀ, ਜਿਹਨੂੰ ਦੇਖ ਕੇ ਮੇਰਾ ਮਨ ਖੁਸ਼ ਹੋ ਗਿਆ। ਜਦੋਂ ਕੁੜੀ ਮੇਰੇ ਕਮਰੇ ਵਿੱਚ ਆਈ ਤਾਂ ਮੈਂ ਉਹਨੂੰ ਕਿਹਾ ਕਿ ਤੁਸੀਂ ਇੱਥੇ ਆ ਕੇ ਬੈਠੋ, ਮੈਂ ਤੁਹਾਡੇ ਲਈ ਜੂਸ ਲੈ ਕੇ ਆਉਂਦਾ ਹਾਂ। ਜਦੋਂ ਮੈਂ ਕਿਚਨ ਵਿੱਚ ਵਿੱਚੋਂ ਜੂਸ ਲੈ ਕੇ ਆਇਆ ਤਾਂ ਉਸ ਕੁੜੀ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਹਨੇ ਤਾਂ ਇੱਕ ਬਹੁਤ ਹੀ ਸੋਹਣੀ ਨਾਈਟੀ ਪਾ ਲਈ ਸੀ, ਜਿਹਨੂੰ ਦੇਖ ਕੇ ਮੈਂ ਫਟਾਫਟ ਗਲਾਸ ਟੇਬਲ ਤੇ ਰੱਖ ਦਿੱਤਾ ਤੇ ਉਹਦੇ ਕੋਲ ਆ ਗਿਆ। ਉਹ ਮੇਰੇ ਜਜ਼ਬਾਤਾਂ ਨੂੰ ਬਹੁਤ ਜਲਦੀ ਸਮਝ ਚੁੱਕੀ ਸੀ। ਫਿਰ ਉਹਨੇ ਫਟਾਫਟ ਬੈੱਡ ਤੇ ਲੇਟ ਕੇ ਉਹ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ। ਪੂਰੇ ਇੱਕ ਘੰਟੇ ਬਾਅਦ ਪਿਆਰ ਕਰਨ ਤੋਂ ਬਾਅਦ ਉਹ ਆਪਣੇ ਘਰ ਚਲੀ ਗਈ। ਜਦੋਂ ਮੈਂ ਆਫਿਸ ਗਿਆ ਤਾਂ ਉਹਨੇ ਮੈਨੂੰ ਇੱਕ ਆਪਣੇ ਫੋਨ ਤੇ ਇੱਕ ਵੀਡੀਓ ਦਿਖਾਈ, ਜਿਹਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਮਨ ਹੀ ਵਿੱਚ ਮੈਂ ਸੋਚਣ ਲੱਗ ਪਿਆ ਕਿ ਮੈਂ ਇਸ ਕੁੜੀ ਨੂੰ ਘਰ ਕਿਉਂ ਬੁਲਾਇਆ। ਉਸ ਕੁੜੀ ਨੇ ਮੇਰੀ ਸਾਰੀ ਵੀਡੀਓ ਰਿਕਾਰਡ ਕਰ ਲਈ ਸੀ, ਜਿਹਦੇ ਜ਼ਰੀਏ ਮੈਨੂੰ ਬਲੈਕਮੇਲ ਕਰਨ ਲੱਗ ਪਈ ਤੇ ਕਹਿਣ ਲੱਗੀ ਕਿ ਹੁਣ ਤੂੰ ਆਪਣੇ ਘਰ ਵਾਲੇ ਨੂੰ ਤਲਾਕ ਦੇ ਦੇ ਜਾਂ ਮੈਂ ਤੇਰੇ ਘਰ ਵਾਲੇ ਨੂੰ ਇਹ ਵੀਡੀਓ ਦਿਖਾ ਦੇਵਾਂ। ਇਹ ਸੁਣਦੇ ਹੀ ਮੈਂ ਹੈਰਾਨ ਹੋ ਗਿਆ ਤੇ ਮੈਂ ਘਬਰਾਉਣ ਲੱਗ ਪਿਆ ਸੀ। ਮੈਂ ਕਿਹਾ ਕਿ ਤੂੰ ਇੱਦਾਂ ਕਿਉਂ ਕੀਤਾ? ਤੇ ਉਹ ਕਹਿਣ ਲੱਗੀ ਕਿ ਮੈਂ ਇੱਦਾਂ ਹੀ ਲੋਕਾਂ ਨੂੰ ਆਫਿਸ ਵਿੱਚ ਜਾ ਕੇ ਉਹਨਾਂ ਨੂੰ ਲੁੱਟਦੀ ਹਾਂ ਤੇ ਉਹਨਾਂ ਨੂੰ ਲੁੱਟਣ ਤੋਂ ਬਾਅਦ ਮੈਂ ਆਫਿਸ ਨੂੰ ਛੱਡ ਦਿੰਦੀ ਹਾਂ, ਪਰ ਤੂੰ ਮੈਨੂੰ ਪਸੰਦ ਆ ਗਿਆ ਤੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਮੈਂ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ, ਇਸ ਦੇ ਬਦਲੇ ਤੈਨੂੰ ਜੋ ਚਾਹੀਦਾ ਉਹ ਮੈਂ ਦੇਣ ਲਈ ਤਿਆਰ ਹਾਂ। ਦੇਖ, ਮੇਰੇ ਮਾਂ ਪਿਓ ਬਜ਼ੁਰਗ ਆ ਤੇ ਮੈਂ ਤੇ ਇਹ ਵੀਡੀਓ ਉਹਨਾਂ ਨੇ ਦੇਖੀ ਤਾਂ ਉਹ ਆਪਣੇ ਆਪ ਨੂੰ ਸੰਭਾਲ ਨਹੀਂ ਸਕਣਗੇ। ਮੈਂ ਉਸ ਕੁੜੀ ਦੇ ਅੱਗੇ ਮਿੰਨਤਾਂ ਕਰਨ ਲੱਗ ਪਿਆ। ਕਿੰਨੀ ਦੇਰ ਬਾਅਦ ਉਹ ਮੈਨੂੰ ਕਹਿਣ ਲੱਗੀ ਕਿ ਅੱਛਾ, ਫਿਰ ਇੱਕ ਨਵਾਂ ਫਲੈਟ ਖਰੀਦ ਦੇ ਤੇ ਉਹਦੇ ਨਾਲ ਹੀ ਮੈਨੂੰ ਪੰਜ ਲੱਖ ਰੁਪਏ ਦੇ ਦੇ, ਮੈਂ ਤੈਨੂੰ ਛੱਡ ਦੇਵਾਂਗੀ। ਇਹ ਸੁਣਦੇ ਹੀ ਮੈਂ ਉਹਨੂੰ ਕਿਹਾ ਕਿ ਮੈਂ ਤੇਰੀ ਇੱਛਾ ਪੂਰੀ ਕਰ ਦੇਵਾਂ ਤਾਂ ਤੂੰ ਇਸ ਵੀਡੀਓ ਨੂੰ ਡਿਲੀਟ ਕਰ ਦੇ, ਇਸ ਆਫਿਸ ਨੂੰ ਵੀ ਛੱਡ ਕੇ ਚਲੀ ਜਾਈਂ। ਤਾਂ ਉਹ ਕਹਿਣ ਲੱਗੀ ਕਿ ਹਾਂ ਹਾਂ, ਤੂੰ ਫਿਕਰ ਨਾ ਕਰ, ਜੇ ਤੂੰ ਆਪਣੀ ਗੱਲ ਨੂੰ ਮੰਨ ਜਾਊਂਗਾ ਤਾਂ ਮੈਂ ਵੀ ਤੇਰਾ ਕੋਈ ਨੁਕਸਾਨ ਨਹੀਂ ਕਰੂੰਗੀ। ਜੇ ਤੂੰ ਮੇਰੇ ਨਾਲ ਕੋਈ ਚਲਾਕੀ ਕੀਤੀ ਤਾਂ ਮੈਂ ਤੇਰੀ ਸਾਰੀ ਵੀਡੀਓ ਤੇਰੀ ਫੈਮਿਲੀ ਨੂੰ ਦਿਖਾ ਦਊਂਗੀ। ਫਿਰ ਮੈਂ ਆਪਣੀ ਸਾਰੀ ਕਮਾਈ ਦਾ ਉਸ ਨੂੰ ਇੱਕ ਫਲੈਟ ਲੈ ਕੇ ਦਿੱਤਾ ਤੇ ਉਹਨੂੰ ਕੁਝ ਪੈਸੇ ਨਗਦ ਵੀ ਦੇ ਦਿੱਤੇ ਤੇ ਉਸ ਕੁੜੀ ਨੇ ਉਹ ਵੀਡੀਓ ਫੋਨ ਵਿੱਚੋਂ ਡਿਲੀਟ ਕਰ ਦਿੱਤੀ ਤੇ ਹਮੇਸ਼ਾ ਲਈ ਆਫਿਸ ਛੱਡ ਕੇ ਚਲੀ ਗਈ। ਮੈਨੂੰ ਸੁੱਖ ਦਾ ਸਾਹ ਆਇਆ ਸੀ ਤੇ ਮੇਰੇ ਸਿਰ ਤੋਂ ਇੱਕ ਬਹੁਤ ਵੱਡੀ ਪਰੇਸ਼ਾਨੀ ਸੀ ਜੋ ਟਲ ਗਈ ਸੀ। ਮੈਨੂੰ ਸਮਝ ਆ ਗਿਆ ਸੀ ਕਿ ਮੈਂ ਜਿਸ ਰਾਹ ਤੇ ਸੀ ਉਹ ਕਿੰਨਾ ਗਲਤ ਸੀ। ਘਰ ਆ ਕੇ ਮੈਂ ਦੁਬਾਰਾ ਆਪਣੀ ਘਰਵਾਲੀ ਦੇ ਗਲੇ ਲੱਗ ਗਿਆ। ਮੇਰੀ ਘਰਵਾਲੀ ਮੈਨੂੰ ਪੁੱਛਣ ਲੱਗੀ ਕਿ ਤੁਹਾਨੂੰ ਅਚਾਨਕ ਕੀ ਹੋ ਗਿਆ? ਮੈਂ ਉਹਨੂੰ ਕੁਝ ਵੀ ਨਹੀਂ ਦੱਸਿਆ ਤੇ ਫਿਰ ਮੇਰੀ ਘਰਵਾਲੀ ਮੈਨੂੰ ਕਹਿਣ ਲੱਗੀ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਕਿੰਨੇ ਦਿਨ ਤੁਹਾਨੂੰ ਟਾਈਮ ਨਹੀਂ ਦੇ ਸਕਦੀ। ਮੈਨੂੰ ਪਤਾ ਕਿ ਤੁਸੀਂ ਮੇਰੇ ਨਾਲ ਗੁੱਸੇ ਆ, ਪਰ ਤੁਸੀਂ ਮੇਰੀ ਮਜਬੂਰੀ ਨੂੰ ਵੀ ਸਮਝੋ। ਮੈਂ ਆਪਣੀ ਘਰਵਾਲੀ ਦੇ ਮੂੰਹੋਂ ਸਾਰੀਆਂ ਗੱਲਾਂ ਸੁਣ ਲਈਆਂ। ਮੈਂ ਉਹਨੂੰ ਕਿਹਾ ਕਿ ਨਹੀਂ ਨਹੀਂ, ਗਲਤੀ ਤਾਂ ਮੇਰੀ ਹੀ ਆ। ਅਸੀਂ ਦੋਵੇਂ ਇੱਕ ਦੂਸਰੇ ਦੇ ਗਲੇ ਲੱਗ ਗਏ ਤੇ ਉਹ ਵੀ ਰੋਣ ਲੱਗ ਪਈ। ਮੈਂ ਉਹਨੂੰ ਕਮਰੇ ਵਿੱਚ ਲੈ ਗਿਆ ਤੇ ਅਸੀਂ ਦੋਹਾਂ ਨੇ ਖੂਬ ਇੱਕ ਦੂਜੇ ਨਾਲ ਪਿਆਰ ਕੀਤਾ। ਮੈਂ ਆਪਣੀ ਘਰਵਾਲੀ ਦੇ ਨਾਲ ਸਾਰੀ ਜ਼ਿੰਦਗੀ ਬਿਤਾਉਣ ਦਾ ਫੈਸਲਾ ਕਰ ਲਿਆ ਸੀ ਤੇ ਕਦੇ ਵੀ ਉਹਨੂੰ ਇਹੋ ਜਿਹਾ ਧੋਖਾ ਨਹੀਂ ਦੇਵਾਂਗਾ। ਹੁਣ ਮੈਂ ਤੇ ਮੇਰਾ ਪਰਿਵਾਰ ਬਹੁਤ ਹੀ ਖੁਸ਼ ਰਹਿੰਦੇ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।